ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਅੰਮ੍ਰਿਤਪਾਲ ਦੇ ਭਾਪੇ ਦੀ, ਤਰਸੇਮੇ ਦੀ, ਇੱਕ ਉਹਦੀ ਮਾਂ ਬਲਵਿੰਦਰ ਕੌਰ ਜਿਹੜੀ ਰਾਜ ਮਾਤਾ ਬਣੀ ਫਿਰਦੀ ਹੈ, ਤੇ ਜਿਹੜਾ ਫਰੀਦਕੋਟ ਵਾਲਾ ਐਮਪੀ ਆ ਨਸ਼ੇੜੀ ਸਰਬਜੀਤ ਸਿੰਘ, ਤੇ ਦੋ ਚਾਰ ਹੋਰ ਘੜੰਮ ਚੌਧਰੀ ਨੇ। ਇਹਨਾਂ ਦੀਆਂ ਅੱਜ ਕਰਤੂਤਾਂ ਤੁਹਾਨੂੰ ਦੱਸਣੀਆਂ ਨੇ, ਧਿਆਨ ਦੇ ਨਾਲ ਸੁਣ ਲਿਓ ਵੀ ਇਹ ਚਾਹੁੰਦੇ ਕੀ ਹੈ। ਜਦੋਂ ਅੰਮ੍ਰਿਤਪਾਲ ਨੇ ਇੱਥੇ ਨਗਰ ਕੀਰਤਨ ਸ਼ੁਰੂ ਕੀਤਾ, ਮੁਹਿੰਮ ਚਲਾਈ, ਵਹੀਰਾਂ ਕੱਢੀਆਂ ਕਿ ਪੰਜਾਬ ਨੂੰ ਬਚਾਉਣਾ ਹੈ, ਉਦੋਂ ਇਹਨਾਂ ਨੇ ਕੀ ਕਿਹਾ ਕਿ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਦਾ ਕਬਜ਼ਾ ਹੈ, ਅਸੀਂ ਬਾਦਲਾਂ ਤੋਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੈ। ਬਾਦਲਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਅਸੀਂ ਪੰਜਾਬ ਆਜ਼ਾਦ ਕਰਾਉਣਾ ਹੈ ਬਾਦਲਾਂ ਤੋਂ, ਕਾਂਗਰਸੀਆਂ ਤੋਂ। ਇਹ ਫੜਾਂ ਮਾਰੀਆਂ ਇਹਨਾਂ ਨੇ। ਤੇ ਹੁਣ ਅੰਮ੍ਰਿਤਪਾਲ ਦਾ ਭਾਪਾ, ਉਹਦੀ ਮਾਂ ਤੇ ਸਰਬਜੀਤ ਇਹ ਗਿੱਟ-ਮਿੱਟ ਕਰਦੇ ਫਿਰਦੇ ਨੇ ਸੁਖਬੀਰ ਬਾਦਲ ਦੇ ਨਾਲ, ਜਾਣੀ ਕਿ ਗੱਠ ਜੋੜ ਕਰਦੇ ਫਿਰਦੇ ਆ ਵੀ ਜਿਹੜੀ 2027 ਦੇ ਵਿੱਚ ਇਲੈਕਸ਼ਨ ਲੜਨੀ ਹੈ ਨਾ, ਵੀ ਉਹ ਇਕੱਠੇ ਹੋ ਕੇ ਹੰਭਲਾ ਮਾਰੀਏ, ਜਿਵੇਂ ਕਹਿੰਦੇ ਹੁੰਦੇ ਆ, ਇਹ ਕਰਦੇ ਫਿਰਦੇ ਆ। ਹੁਣ ਜਿਹੜੇ ਉਹ ਬਾਦਲਕੇ ਨੇ, ਉਹ ਮੈਂ ਸ਼ਬਦ ਨਾ ਵਰਤਾਂ ਵੀ ਉਹ ਚਲੋ ਪੀਰਾਂ ਦੇ ਪੀਰ ਕਹਿ ਲਈਏ, ਲੁੱਚਿਆਂ ਦੇ ਪੀਰ ਕਹਿ ਲਈਏ, ਉਹ ਨੇ। ਉਹ ਚਾਹੁੰਦੇ ਨੇ ਵੀ ਇਹਨਾਂ ਨਾਲ ਅਲਾਇੰਸ ਹੋ ਗਿਆ, ਗੱਠਜੋੜ ਹੋ ਗਿਆ, ਥੋੜ੍ਹੀ ਬਹੁਤੀ ਵੋਟ ਇਹਨਾਂ ਦੀ ਹੋ ਜੂ, ਥੋੜ੍ਹੀ ਬਹੁਤ ਸਾਡੀ ਹੋ ਜੂ, ਵੀ ਸੀਟਾਂ ਜਿੱਤ ਲਈਏ, ਬਾਅਦ ਵਿੱਚ ਮਾਰਾਂਗੇ ਲੱਤ, ਵੀ ਅਸੀਂ ਆਪਣੀ ਸਰਕਾਰ ਬਣਾ ਲਾਂਗੇ। ਉਹਨਾਂ ਦੀ ਗੱਲ ਛੱਡੋ, ਮੈਂ ਇਹਨਾਂ ਦੀ ਕਰਤੂਤ ਦੱਸਣ ਲੱਗਾ ਵੀ ਇਹ ਬੰਦੇ ਕੀ ਕਹਿੰਦੇ ਸੀ ਕਿ ਬਾਦਲਾਂ ਨੇ, ਕਾਂਗਰਸੀਆਂ ਨੇ ਪੰਜਾਬ ਨੂੰ ਬਰਬਾਦ ਕਰਤਾ। ਹੁਣ ਕਹਿੰਦੇ ਅਸੀਂ ਰਲ ਕੇ ਪੰਜਾਬ ਬਚਾਉਣਾ ਹੈ। ਦੱਸੋ ਤੁਸੀਂ, ਪਹਿਲਾਂ ਕਹਿੰਦੇ ਪੰਜਾਬ ਨੂੰ ਬਰਬਾਦ ਕੀਤਾ ਬਾਦਲ ਪਰਿਵਾਰ ਨੇ, ਹੁਣ ਉਹਨਾਂ ਨਾਲ ਮਿਲ ਕੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ। ਆਹ ਕਰਤੂਤ ਹੈ ਇਹਨਾਂ ਦੀ। ਮਤਲਬ ਜਿਹੜੀਆਂ ਗੱਲਾਂ 2-2.5 ਸਾਲ ਮੈਂ ਪਹਿਲਾਂ ਕੀਤੀਆਂ ਸੀ, ਉਹ ਸੱਚ ਹੋ ਗਈਆਂ ਵੀ ਇਹਨਾਂ ਦਾ ਪੰਜਾਬ ਨਾਲ, ਕੌਮ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਲੈਣਾ ਦੇਣਾ ਕੇਵਲ ਕੁਰਸੀ ਨਾਲ ਹੈ। ਕੁਰਸੀ ਕਿੱਦਾਂ ਮਿਲਦੀ ਹੈ, ਇਹਨਾਂ ਨੂੰ ਕੁਝ ਵੀ ਕਰਨਾ ਪਵੇ, ਇਹ ਬੰਦੇ ਕਰਨਗੇ। ਹੁਣ ਜਵਾਬ ਦਿਓ, ਜਿਹੜੀਆਂ ਭੇਡਾਂ ਪਿੱਛੇ ਤੁਰੀਆਂ ਫਿਰਦੀਆਂ ਨੇ, ਇਹਨਾਂ ਦੀਆਂ ਗਿੱਟ-ਮਿੱਟ ਹੋ ਰਹੀ ਹੈ ਬਾਦਲਾਂ ਨਾਲ, ਮੀਟਿੰਗਾਂ ਹੋ ਰਹੀਆਂ ਨੇ, ਕਰਵਾ ਕੌਣ ਰਿਹਾ? ਸਰਬਜੀਤ ਐਮਪੀ, ਦੋ ਚਾਰ ਹੋਰ ਨੇ। ਕਹਿੰਦੇ ਬਾਦਲਾਂ ਦੇ ਨਾਲ ਮਿਲ ਕੇ ਨਾ ਅਸੀਂ ਸਰਕਾਰ ਬਣਾਉਣੀ ਹੈ। ਇੱਕ ਜਿਹੜਾ ਬਲਵੰਤ ਸਿੰਘ ਰਾਜੋਆਣਾ ਹੈਗਾ, ਉਹਦੀ ਸਿਸਟਰ ਹੈ, ਉਹ ਵੀ ਸੰਨ ਵਿਚਾਲੇ ਲੱਗੀ ਹੋਈ ਹੈ ਵੀ ਕਿੱਦਾਂ ਗੱਠਜੋੜ ਕਰਕੇ ਅਸੀਂ ਸਰਕਾਰ ਬਣਾਈਏ। ਹੁਣ ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਜਿਹੜੇ ਖਾਲਿਸਤਾਨੀ ਨੇ, ਖਾਲਸਾ ਦਲ ਵਾਲੇ ਨੇ, ਜਾਂ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਨੇ ਅਸੀਂ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹਾਂ ਅੰਮ੍ਰਿਤਪਾਲ ਨੂੰ, ਹੁਣ ਉਹ ਦੱਸਿਓ ਵੀ ਆਹ ਕਰਤੂਤ ਹੈ ਨਾ ਜਿਹੜੀ ਹੁਣ ਅਸਲ ਸਾਹਮਣੇ ਆਈ ਹੈ। ਇਹ ਉਹੀ ਲੋਕ ਨੇ ਜਿਹੜੇ 2.5 ਸਾਲ ਪਹਿਲਾਂ ਕਹਿੰਦੇ ਸੀ, ਹਾਏ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ, ਬਾਦਲਾਂ ਨੇ ਕੌਮ ਬਰਬਾਦ ਕਰਤੀ, ਕਾਂਗਰਸੀਆਂ ਨੇ ਲੁੱਟ ਕੇ ਖਾ ਲਿਆ ਪੰਜਾਬ ਨੂੰ। ਤੇ ਹੁਣ ਇਹ ਅਕਾਲੀਆਂ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਉਣ ਵਾਸਤੇ ਕਾਹਲੇ ਪਏ ਹੋਏ ਨੇ। ਤੇ ਕੌਣ ਨੇ ਬੰਦੇ ਇਹ ਜਿਨ੍ਹਾਂ ਨੂੰ ਰਾਜਨੀਤੀ ਦਾ ਊੜਾ ਐੜਾ ਵੀ ਨਹੀਂ ਆਉਂਦਾ? ਸਭ ਤੋਂ ਪਹਿਲਾਂ ਤਾਂ ਮੂਤਪਾਲ ਦੀ ਮਾਤਾ ਹੈ, ਜਿਹੜੀ ਐਸਪੀ ਨੂੰ ਧਮਕੀਆਂ ਦਿੰਦੀ ਹੈ, ਉਹ ਮੀਟਿੰਗਾਂ ਵਿੱਚ ਬਹਿੰਦੀ ਹੈ। ਤੇ ਫਿਰ ਉਹਦਾ ਭਾਪਾ ਆ ਗਿਆ, ਉਹ ਜਿਹੜਾ ਕਮਲਿਆਂ ਵਾਂਗੂ ਹੱਥ ਮਾਰ ਦਿੰਦਾ, ਮੂੰਹ ਚੱਲੀ ਜਾਂਦਾ ਤੇ ਥੱਲੇ ਹੱਥ ਵੱਜ ਜਾਂਦੇ। ਇੱਕ ਉਹ ਹੈ, ਇੱਕ ਸਰਬਜੀਤ ਹੈ ਜਿਹੜਾ ਚਾਰ ਪੰਜ ਕਾਰਡ ਲਾਉਣ ਤੋਂ ਬਿਨਾਂ ਬੋਲਦਾ ਹੀ ਨਹੀਂ। ਪਾਈਆ ਭੁੱਕੀ ਉਹਦੀ ਜੇਬ 'ਚ ਹੁੰਦੀ, ਜਦੋਂ ਮਰਜ਼ੀ ਤਲਾਸ਼ੀ ਕਰ ਲਿਓ। ਇਹ ਇਕੱਠੇ ਹੋ ਕੇ ਤੇ ਹੁਣ ਬਾਦਲਾਂ ਦੀਆਂ ਕੋਠੀਆਂ 'ਚ ਗੇੜੇ ਵੱਜਦੇ ਆ ਵੀ ਕਿੱਦਾਂ ਗੱਠ ਜੋੜ ਕਰੀਏ, ਇਕੱਠੇ ਹੋ ਕੇ ਸਰਕਾਰ ਬਣਾਈਏ, ਮਤਲਬ ਵੀ ਕਿੱਦਾਂ ਕੁਰਸੀ ਸਾਡੇ ਕੋਲੇ ਆਵੇ। ਜਿਹੜੇ ਬੰਦਿਆਂ ਕੋਲੇ ਹਲੇ ਕੋਈ ਪਾਵਰ ਨਹੀਂ, ਜਿਹੜੀ ਔਰਤ ਇੱਕ ਐਸਪੀ ਰੈਂਕ ਦੇ ਬੰਦੇ ਨੂੰ ਸਿੱਧਾ ਚੈਲੰਜ ਕਰ ਸਕਦੀ ਹੈ, ਹਲੇ ਕੋਈ ਅਹੁਦਾ ਨਹੀਂ, ਜੇ ਕਿਤੇ ਇਹਨਾਂ ਕੋਲੇ ਮਾੜੀ ਮੋਟੀ ਪਾਵਰ ਆ ਜੇ ਤਾਂ ਫਿਰ ਆਮ ਜਨਤਾ ਦਾ ਕੀ ਹੋਊਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਗੱਲਾਂ ਅੱਜ ਨਹੀਂ, ਮੈਂ 2.5 ਸਾਲ ਦਾ ਤੁਹਾਨੂੰ ਕਹਿ ਰਿਹਾ। ਫਰੀਦਕੋਟ ਵਾਲੇ, ਖਡੂਰ ਸਾਹਿਬ ਵਾਲੇ ਪਿੱਟਦੇ ਨੇ ਹੁਣ ਵੀ ਅਸੀਂ ਗਲਤ ਬੰਦਿਆਂ ਨੂੰ ਵੋਟਾਂ ਪਾ ਲਈਆਂ। ਆਹ ਕਰਤੂਤ ਹੈ ਇਹਨਾਂ ਦੀ। ਹੁਣ ਬਿੱਲੀ ਥੈਲਿਓਂ ਬਾਹਰ ਬਸ ਆ ਗਈ ਸਮਝੋ। ਜਿਹੜੀ ਗਿੱਟਮਿੱਟ ਹੋ ਰਹੀ ਹੈ ਨਾ ਬਾਦਲਾਂ ਨਾਲ ਰਲ ਮਿਲ ਕੇ ਵੀ ਇੱਥੇ ਤੁਸੀਂ ਇਲੈਕਸ਼ਨ ਲੜਨੀ ਹੈ, ਇੱਥੇ ਅਸੀਂ ਲੜਨੀ ਹੈ, ਰਲ ਮਿਲ ਕੇ ਸਰਕਾਰ ਬਣਾਵਾਂਗੇ। ਆਹ ਲੱਛਣ ਹੈ। ਸਮਝ ਨਹੀਂ ਆਉਂਦੀ ਸਾਨੂੰ। ਜਿਨ੍ਹਾਂ ਨੇ ਪੰਜਾਬ ਬਰਬਾਦ ਕੀਤਾ ਹੈ, ਪੰਜਾਬ ਦਾ ਮਲੀਆਮੇਟ ਕੀਤਾ ਹੈ, ਤੇ ਉਹਨਾਂ ਹੁਣ ਯਾਰੀਆਂ ਲਾ ਕੇ ਸਰਕਾਰ ਬਣਾਉਣ ਨੂੰ ਕਾਹਲੇ ਹੈ। ਮਤਲਬ ਇਹਨਾਂ ਦਾ ਮੋਟਿਵ ਕੀ ਸੀਗਾ? ਕੋਈ ਧਾਰਮਿਕ ਏਜੰਡਾ ਨਹੀਂ ਸੀ, ਕੌਮੀ ਏਜੰਡਾ ਨਹੀਂ ਸੀ, ਕੋਈ ਸਮਾਜ ਦਾ, ਕੋਈ ਪੰਜਾਬ ਦਾ ਏਜੰਡਾ ਨਹੀਂ ਸੀ, ਕੇਵਲ ਕੁਰਸੀ ਤੱਕ ਪਹੁੰਚਣਾ ਇਹਨਾਂ ਦਾ ਮਕਸਦ ਹੈ ਵੀ ਕੁਰਸੀ ਤੱਕ ਕਿਵੇਂ ਪਹੁੰਚੀਏ। ਉਧਰੋਂ ਸੁਖਬੀਰ ਤਰਲੋ ਮੱਛੀ ਹੋਇਆ ਫਿਰਦਾ ਤੇ ਉਧਰੋਂ ਅੰਮ੍ਰਿਤਪਾਲ ਦਾ ਪਾਪਾ ਵੀ ਕਿਵੇਂ ਕੁਰਸੀ ਮਿਲੇ। ਜਦੋਂ ਕੁਰਸੀ ਤੇ ਬਹਿ ਗਏ, ਫਿਰ ਜਿਵੇਂ ਸਰਬਜੀਤ ਜਵਲੀਆਂ ਮਾਰਦਾ ਲਾ ਕੇ ਚਾਰ ਕਾਰਡ, ਮੇਰੇ ਕੋਲੇ 5 ਕਰੋੜ ਆਇਆ ਸੀ, ਮੈਂ ਤਾਂ ਲੰਗਰ ਦੀ ਤਰ੍ਹਾਂ ਵੰਡਤਾ, ਕਹਿੰਦਾ। ਲੈ, ਇਦਾਂ ਜਵਲੀਆਂ ਫਿਰ ਇਹਨਾਂ ਨੇ ਮਾਰ ਲਈਆਂ ਨੇ। ਹਾਲਾਂਕਿ ਖਡੂਰ ਸਾਹਿਬ ਦੇ ਲੋਕ ਹੁਣ ਪਛਤਾਉਂਦੇ ਐ, ਫਰੀਦਕੋਟ ਦੇ ਲੋਕ ਪਛਤਾਉਂਦੇ ਵੀ ਅਸੀਂ ਵੋਟਾਂ ਪਾ ਬੈਠੇ, ਗਲਤੀ ਹੋ ਗਈ। ਜਾਣੀ ਕਿ ਆਹ ਕਰਤੂਤਾਂ ਇਹਨਾਂ ਦੀਆਂ। ਹੁਣ ਕੀ ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਇਹ ਸਮਝਣਗੀਆਂ? ਪਰ ਭੇਡਾਂ ਨੇ ਕੀ ਸਮਝਣਾ ਹੁੰਦਾ? ਭੇਡਾਂ ਹੈ ਹੀ ਭੇਡਾਂ।
ਜਿਹੜੇ ਪਿੱਛੇ ਘੜੰਮ ਚੌਧਰੀ ਲੱਗੇ ਨੇ, ਉਹਨਾਂ ਨੂੰ ਸਮਝ ਆਊ ਵੀ ਕਿੱਥੇ ਖੜੇ ਨੇ ਬੰਦੇ। ਜਦੋਂ ਕੋਈ ਗੱਲ ਕਹਿ ਦੇ ਇਹਨਾਂ ਨੂੰ, ਫਿਰ ਇਹਦੇ ਖਾਕੀ ਨਿੱਕਰ ਪਾਈ ਹੋਣੀ ਹੈ, ਇਹ ਆਰਐਸਐਸ ਦਾ ਬੰਦਾ ਹੈ, ਇਹ ਬੀਜੇਪੀ ਦਾ ਬੰਦਾ ਹੈ, ਇਹ ਪਤਾ ਨਹੀਂ ਕਿਹਦਾ ਕਿਹਦਾ ਏਜੰਟ ਬਣਾਉਂਦੇ ਆ, ਜੇ ਇਹਨਾਂ ਦੇ ਮੂੰਹ ਤੇ ਇਹ ਗੱਲ ਕਹਿ ਦਈਏ ਤਾਂ। ਹੁਣ ਤਰਲੋ ਮੱਛੀ ਹੋਏ ਫਿਰਦੇ ਨੇ ਵੀ ਕਿਵੇਂ ਕੁਰਸੀ ਮੁੱਖ ਮੰਤਰੀ ਵਾਲੀ ਮਿਲੇ ਤੇ ਫਿਰ ਅਸੀਂ ਆਪਣੀਆਂ ਮਨਮਰਜ਼ੀਆਂ ਕਰੀਏ। ਬਚਿਓ ਪੰਜਾਬ ਦੇ ਲੋਕੋ, ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਲੋਕਾਂ ਨੇ ਇੰਨਾ ਕੁ ਬਰਬਾਦ ਪੰਜਾਬ ਨੂੰ ਕਰਤਾ ਕਿ ਛੇਤੀ ਪੰਜਾਬ ਨੂੰ ਉਹਨਾਂ ਲੀਹਾਂ ਤੇ ਲੈ ਕੇ ਆਉਣਾ ਬਹੁਤ ਮੁਸ਼ਕਿਲ ਹੈ। ਧਰਮ ਦੇ ਨਾਂ ਤੇ, ਕੌਮ ਦੇ ਨਾਂ ਤੇ, ਸਮਾਜ ਸੇਵੀ ਹੋਣ ਦੇ ਨਾਂ ਤੇ ਪਤਾ ਨਹੀਂ ਕਿੱਦਾਂ ਪੰਜਾਬ ਨੂੰ ਇਹਨੇ ਬਰਬਾਦ ਕੀਤਾ, ਤੁਸੀਂ ਸਮਝ ਵੀ ਨਹੀਂ ਸਕਦੇ। ਹੁਣ ਫੇਰ ਉਹੀ ਗੱਠਜੋੜ ਕਰਕੇ ਕਹਿੰਦੇ ਪੰਜਾਬ ਨੂੰ ਬਚਾਉਣਾ ਹੈ। ਉਧਰੋਂ ਸੁਖਬੀਰ ਕਹੀ ਜਾਂਦਾ ਪੰਜਾਬ ਨੂੰ ਬਚਾਉਣਾ ਹੈ, ਉਧਰੋਂ ਇਹ ਕਹਿੰਦੇ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਨੂੰ ਬਚਾਉਣਾ ਕੀਹਤੋਂ ਹੈ? ਜਦੋਂ ਇਹ ਕਹਿੰਦੇ ਨੇ ਪੰਜਾਬ ਨੂੰ ਬਚਾਉਣਾ, ਅਗਲੇ ਕਹਿੰਦੇ ਆ ਤੁਸੀਂ ਪੰਜਾਬ ਚੋਂ ਬਾਹਰ ਨਿਕਲੋ, ਪੰਜਾਬ ਆਪੇ ਬਚ ਜਾਊਗਾ। ਪੰਜਾਬ ਨੂੰ ਬਰਬਾਦ ਤਾਂ ਤੁਸੀਂ ਕੀਤਾ ਹੋਇਆ। ਆ ਅੰਮ੍ਰਿਤਪਾਲ ਮੂਤਪਾਲ ਦਾ ਪਰਿਵਾਰ ਹੈ, ਧੀਰ ਮੱਲੀਆ ਪਰਿਵਾਰ ਇਹਨੂੰ ਮੈਂ ਕਹਿਣਾ ਹੁੰਦਾ, ਤੇ ਨਾਲ ਸਰਬਜੀਤ ਵਰਗੇ ਹੈ, ਇੱਕ ਰਾਜੋਆਣੇ ਦੀ ਭੈਣ ਹੈ ਆਪਣੀ ਬਲਵੰਤ ਸਿੰਘ ਦੀ। ਬਾਦਲਾਂ ਦੇ ਨਾਲ ਹੁਣ ਘਿਓ ਖਿਚੜੀ ਹੋਣ ਨੂੰ ਫਿਰਦੇ ਆ ਵੀ ਸਰਕਾਰ ਕਿੱਦਾਂ ਬਣਾਈਏ। ਇਹ ਸੱਚ ਤੁਹਾਡੇ ਸਾਹਮਣੇ ਦੱਸਤਾ, ਹੁਣ ਇਹ ਤੇ ਗੌਰ ਤੁਸੀਂ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।